मेरा नाम मानवी है। बहुत अच्छा टूर्नामेंट है। यहाँ पे मुकेरिया में, भंगाला में हो रहा है। ऐसे के टूर्नामेंट और भी होने चाहिए। यहाँ पे खाने का भी बहुत अच्छा इंतज़ाम है, रेस्ट का भी अच्छा इंतज़ाम है, मैचेस भी बड़े डिसिप्लिन के साथ हो रहे हैं।
जी, और बच्चों को क्या कहना चाहोगे जो यहाँ पर खेलने आए हैं?
ज़रूर खेलने आए यहाँ पे, बहुत अच्छे टूर्नामेंट हो रहा है।
ਸਰ, ਮੇਰਾ ਨਾਮ ਹੈ ਮੀਨਾ ਸ਼ਰਮਾ, ਮੈਂ ਹੁਸ਼ਿਆਰਪੁਰ ਤੋਂ ਆਈ ਹਾਂ ਤੇ ਸਰ, ਇਹ ਜਿਹੜਾ ਟੂਰਨਾਮੈਂਟ ਹੋ ਰਿਹਾ, ਬਹੁਤ ਹੀ ਅੱਛਾ ਹੋ ਰਿਹਾ ਔਰ ਜਿਹੜੇ ਇਹਨਾਂ ਦੀ ਫੈਸਿਲਿਟੀ ਹੈ, ਬਹੁਤ ਹੀ ਅੱਛੀ ਹੋ ਰਹੀ ਹੈ। ਨਹੀਂ, ਇਹਨਾਂ ਨੇ ਜਿਹੜੇ ਜਿਹੜੀ ਹਰਪ੍ਰੀਤ ਸਿੰਘ ਨੇ ਅਹ, ਸ਼ੁਰੂ ਕੀਤੀ ਹੈ, ਇਹਨਾਂ ਨੇ ਬਹੁਤ ਅੱਛਾ ਕਰਕੇ ਸ਼ੁਰੂ ਕੀਤਾ। ਇੱਕ ਬੱਚਿਆਂ ਨੂੰ ਬਹੁਤ ਮੋਟੀਵੇਟ ਮਿਲ ਰਿਹਾ, ਬੇਟੀਆਂ ਔਰ ਬੇਟੀਆਂ ਨੂੰ ਦੋਨਾਂ ਨੂੰ ਹੀ ਅੱਗੇ ਵਧਣ ਦਾ ਮੌਕਾ ਮਿਲਦਾ। ਇੱਦਾਂ ਦੇ ਟੂਰਨਾਮੈਂਟ ਸਾਡੇ ਪੰਜਾਬ 'ਚ, ਸਾਡੇ ਜਿਹੜੇ ਛੋਟੇ ਛੋਟੇ ਡਿਸਟ੍ਰਿਕਟਸ ਹੈ, ਜੋ ਛੋਟੇ ਛੋਟੇ ਹੈਗੇ ਆ, ਉਹਨਾਂ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ।
ਅੱਜ ਪੁਰਾਣਾ ਭੰਗਾਲਾ ਦੇ ਵਿੱਚ ਭੇਲਾ ਸਪੋਰਟਸ ਕਲੱਬ ਵੱਲੋਂ ਇੱਕ ਨਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਇੱਥੇ ਇੰਡੋਰ ਸਟੇਡੀਅਮ ਖੋਲ੍ਹਿਆ ਗਿਆ, ਉਹਦੇ ਵਿੱਚ ਇੰਡੋਰ ਦੇ ਵਿੱਚ ਬੱਚਿਆਂ ਨੂੰ ਗੇਮਾਂ ਕਰਾਈਆਂ ਜਾ ਰਹੀਆਂ ਤੇ ਮੈਂ ਸਮਝਦਾ ਕਿ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਮੁਕੇਰੀਆਂ ਹਲਕੇ ਦੇ ਵਿੱਚ ਇਹ ਪਹਿਲਾ ਸਪੋਰਟਸ ਸਟੇਡੀਅਮ, ਇੰਡੋਰ ਸਟੇਡੀਅਮ ਹੈ ਜਿਹੜਾ ਕਿ ਖੋਲ੍ਹਿਆ ਗਿਆ। ਇਹ ਮੈਂ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ। ਮੈਨੂੰ ਬਹੁਤ ਵਧੀਆ ਲੱਗਿਆ ਕਿ ਇਹੋ ਜਿਹੀਆਂ ਐਕਟੀਵਿਟੀ ਜਿਹੜੀਆਂ ਉਹ ਸਾਰੇ ਇਲਾਕੇ ਦੇ ਵਿੱਚ, ਵੱਖ-ਵੱਖ ਏਰੀਏ ਦੇ ਵਿੱਚ ਇਹੋ ਜਿਹੇ ਖੋਲ੍ਹਣੇ ਚਾਹੀਦੇ ਆ ਤਾਂ ਜੋ ਬੱਚਿਆਂ ਨੂੰ ਸਹੀ ਸੇਧ ਮਿਲ ਸਕੇ।
ਅ, ਮੇਰਾ ਨਾਮ ਲਵਕੇਸ਼ ਸ਼ਰਮਾ ਜੀ ਔਰ ਮੈਂ ਇਸ ਨੂੰ ਇੱਕ ਬਹੁਤ ਹੀ ਵਧੀਆ ਉਪਰਾਲਾ ਸਮਝਦਾ ਜੀ। ਔਰ ਇਹ ਇੱਕ ਇਸ ਤਰ੍ਹਾਂ ਦਾ ਉਪਰਾਲਾ ਹੈ ਕਿ ਜਿੱਥੇ ਜਿਹੜੇ ਬੱਚੇ ਆ, ਉਹਨਾਂ ਨੂੰ ਇੱਕ ਬਹੁਤ ਵਧੀਆ ਕੰਪੀਟੀਸ਼ਨ, ਹੈਲਦੀ ਕੰਪੀਟੀਸ਼ਨ ਮਿਲਦਾ ਤਾਂ ਕਿ ਉਹ ਲਾਈਫ ਦੇ ਵਿੱਚ ਹੋਰ ਜ਼ਿਆਦਾ ਅੱਗੇ ਵਧ ਸਕਦੇ ਆ ਔਰ ਇਸ ਗੇਮ ਦੇ ਪ੍ਰਤੀ ਹੋਰ ਜ਼ਿਆਦਾ ਅੱਗੇ ਨੂੰ ਜਾ ਸਕਦੇ ਆ। ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਬਾਕੀ ਗੇਮਾਂ ਦੀ ਤਰ੍ਹਾਂ ਬੈਡਮਿੰਟਨ ਨੂੰ ਥੋੜ੍ਹਾ ਜਿਹਾ ਘੱਟ ਉਤਸ਼ਾਹਿਤ ਪ੍ਰੋਤਸਾਹਨ ਮਿਲਿਆ। ਇਸ ਕਰਕੇ ਜੇ ਇਸ ਤਰ੍ਹਾਂ ਦੇ ਟੂਰਨਾਮੈਂਟ ਹੁੰਦੇ ਰਹਿਣ ਤੇ ਮੈਨੂੰ ਲੱਗਦਾ ਕਿ ਸਾਡਾ ਜਿਹੜੀ ਦੇਸ਼ ਹੈ, ਪੰਜਾਬ ਹੈ, ਸਾਰੇ ਹੀ ਜਿਹੜਾ ਕੰਟਰੀ ਹੈ, ਉਹ ਬੈਡਮਿੰਟਨ ਦੇ ਵਿੱਚ ਹੋਰ ਜ਼ਿਆਦਾ ਅੱਗੇ ਜਾ ਸਕਦੀ ਹੈਗੀ ਹੈ।
ਮੇਰਾ ਨਾਮ ਵਿਨੇ ਵਿਨੇ ਅਰੋੜਾ।
ਇਹ ਅੱਜ ਟੂਰਨਾਮੈਂਟ ਕਰਾਇਆ ਜਾ ਰਿਹਾ, ਕਿਵੇਂ ਦੇਖਦੇ ਹੋ ਇਸ ਨੂੰ?
ਟੂਰਨਾਮੈਂਟ ਸਰ, ਇਹ ਸਾਡੇ ਇਲਾਕੇ ਲਈ ਤਾਂ ਬੜੀ ਵੱਡੀ ਗੱਲ ਹੈ। ਆਪਾਂ ਹੁਸ਼ਿਆਰਪੁਰ ਤੋਂ ਆਏ ਆ। ਆਪਾਂ ਇੱਥੇ ਆ ਕੇ ਦੇਖਿਆ ਕਿ ਬੜੀ ਦੂਰ ਦੂਰ ਤੋਂ ਬੱਚੇ ਆਏ ਹੋਏ ਆ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਕੁਝ ਹਿਮਾਚਲ ਦੇ ਵੀ ਬੱਚੇ ਆ। ਸਰ, ਇੰਨੀ ਜ਼ਿਆਦਾ ਇੱਥੇ ਰੌਣਕ ਲੱਗੀ ਹੋਈ, ਮਾਪਿਆਂ ਦਾ ਇੰਨਾ, ਦੇਖੋ ਕਿੰਨੀ ਦੂਰੋਂ ਬੱਚਿਆਂ ਨੂੰ ਆਪਣੇ ਲੈ ਕੇ ਆਏ ਆ। ਇਹਦਾ ਮਤਲਬ ਹੈ ਕਿ ਅੱਜ ਕੱਲ੍ਹ ਖੇਡਾਂ ਪ੍ਰਤੀ ਮਾਪੇ ਵੀ ਥੋੜੇ ਜਿਹੇ ਅਵੇਅਰ ਹੋ ਗਏ ਆ ਕਿ ਪੜ੍ਹਾਈ ਦੇ ਨਾਲ ਨਾਲ ਉਹਨਾਂ ਦੀ ਫਿਟਨੈਸ ਜ਼ਰੂਰੀ ਹੈ।
ਜੇ ਗੱਲ ਕਰੀਏ ਤਾਂ ਆਪਣਾ ਪਹਿਲਾ ਟੂਰਨਾਮੈਂਟ ਲੱਗਦਾ ਜਿਹੜਾ ਇਸ ਤਰ੍ਹਾਂ ਦੇ ਨਾਲ ਹੋਇਆ ਆਪਣੇ ਇਲਾਕੇ 'ਚ।
ਹਾਂਜੀ ਸਰ, ਇਸ ਇਲਾਕੇ ਦੇ ਵਿੱਚ ਅਸੀਂ ਵੀ ਪਹਿਲੀ ਵਾਰੀ ਆਏ ਆ। ਇੱਧਰਲੀ ਸਾਈਡ ਤੇ ਕਦੀ ਆਏ ਵੀ ਨਹੀਂ ਸੀਗੇ। ਇਹ ਜਦੋਂ ਪਤਾ ਲੱਗਿਆ ਤਾਂ ਆ ਕੇ ਆਪਾਂ ਦੇਖਿਆ, ਟੂਰਨਾਮੈਂਟ ਇਹਨਾਂ ਨੇ ਬਹੁਤ ਵਧੀਆ ਅਰੇਂਜ ਕੀਤਾ ਹੋਇਆ, ਇੰਨੀਆਂ ਰੌਣਕਾਂ ਨੇ, ਪ੍ਰਬੰਧ ਸਰ ਸਾਰੇ ਵਧੀਆ ਨੇ। ਸਵੇਰੇ ਆਉਂਦਿਆਂ ਹੀ ਸਾਰਿਆਂ ਲਈ ਇਹਨਾਂ ਨੇ ਰਿਫਰੈਸ਼ਮੈਂਟ ਰੱਖੀ ਹੋਈ ਸੀਗੀ। ਦੁਪਹਿਰ ਨੂੰ ਵੀ ਹੁਣ ਲ- ਚਾਹ, ਲੰਚ ਦਾ ਅਰੇਂਜਮੈਂਟ ਹੈ, ਪਾਣੀ ਵਗੈਰਾ ਸਾਰਾ ਵਧੀਆ ਅਰੇਂਜਮੈਂਟ, ਕੋਈ ਇੱਦਾਂ ਦਾ ਉਹ ਨਹੀਂ ਹੈ। ਬਾਹਰ ਅੰਦਰ ਬੱਚੇ ਲੱਗੇ ਹੋਏ ਆ ਜੋਰਾਂ ਤੇ। ਮੇਰਾ ਇਹਨਾਂ ਨੂੰ ਇਹੀ ਹੈ ਕਿ ਇੱਦਾਂ ਦੇ ਟੂਰਨਾਮੈਂਟ ਇਹ ਅੱਗੇ ਵੀ ਕਰਵਾਉਂਦੇ ਰਹਿਣ, ਕਿਉਂਕਿ ਇਹਨਾਂ ਨੇ ਕੋਈ ਆਪਣਾ ਫਾਇਦਾ ਬਿਨਾਂ ਦੇਖੇ ਜਿਹੜਾ ਬੱਚਿਆਂ ਦੇ ਲਈ, ਸਮਾਜ ਦੇ ਲਈ ਇਹ ਕੰਮ ਕੀਤਾ ਵਾ, ਕਾਬਿਲੇ ਤਾਰੀਫ ਹੈ। ਤੇ ਇੱਦਾਂ ਦੀ ਐਕਟੀਵਿਟੀ ਲਗਾਤਾਰ ਕਰਾਉਣ ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਯੰਗਰ ਜਨਰੇਸ਼ਨ ਹੈ, ਉਹ ਇੱਦਾਂ ਹੀ ਖੇਡਾਂ ਦੇ ਵਿੱਚ ਆਪਣੀ ਰੁਚੀ ਦਿਖਾਉਂਦੇ ਹੋਏ ਹੋਰ ਤੋਂ ਹੋਰ ਪਾਰਟਿਸਿਪੇਟ ਕਰੇ ਤੇ ਆਪਣੀ ਫਿਟਨੈਸ ਬਣਾਏ ਰੱਖੇ।
ਮੇਰਾ ਨਾਮ ਹਰਪ੍ਰੀਤ ਸਿੰਘ ਭੇਲਾ ਹੈ। ਅੱਜ ਇੱਥੇ ਇੱਕ ਸ- ਯਾਦਗਾਰੀ ਟੂਰਨਾਮੈਂਟ ਦੀ ਓਪਨਿੰਗ ਹੈ, ਸਰਦਾਰ ਭਗਤ ਸਿੰਘ ਸੈਣੀ ਮੈਮੋਰੀਅਲ ਟੂਰਨਾਮੈਂਟ, ਜੋ ਕਿ ਉਨੱਤੀ ਮਾਰਚ ਤੋਂ ਇਕੱਤੀ ਮਾਰਚ ਤੱਕ ਕਰਵਾਇਆ ਜਾਏਗਾ। ਇਸ ਦੇ ਵਿੱਚ ਮੁੱਖ ਮਹਿਮਾਨ ਮਾਰਕੀਟ ਕਮੇਟੀ ਚੇਅਰਮੈਨ, ਉਹਨਾਂ ਨੇ ਇਹਦੀ ਓਪਨਿੰਗ ਕੀਤੀ ਹੈ। ਇਸ ਤੋਂ ਇਲਾਵਾ ਸਾਰੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਦਾ। ਬਾਕੀ ਇਸ ਵਿੱਚ ਅ, ਆਪਣੇ ਪੰਜਾਬ ਦੇ ਇਲਾਵਾ ਸਾਡੇ ਹੋਰ ਨਾਲ ਦੇ ਸਟੇਟਸ ਤੋਂ ਵੀ ਪਲੇਅਰ ਪਾਰਟਿਸਪੇਟ ਕਰ ਰਹੇ ਹਨ।